ਰਾਣਾ ਜੀ ਸਰ ਮੈਂ ਕਦੇ ਨਾਨ ਪ੍ਰੋਡਕਟਿਵ ਗੱਲ ਕੀਤੀ ਨਹੀਂ ਤੇ ਸੁਝਾਅ ਉਹ ਦੇਣੇ ਆ ਜਿਹੜੇ ਕਿਸੇ ਨੇ ਨਹੀਂ ਦਿੱਤੇ ਸਰ ਧੰਨਵਾਦ ਤੁਹਾਡਾ ਜਿਹੜਾ ਮੈਨੂੰ ਇਸ ਵਿਸ਼ੇ ਤੇ ਦੁਬਾਰਾ ਬੋਲਣ ਦਾ ਮੌਕਾ ਮਿਲਿਆ ਮੈਂ ਸ਼ਾਇਦ 1 ਮਿੰਟ ਆਪਣੇ ਸਮੇਂ ਤੋਂ ਫालतू ਲਵਾਂ ਬੜੀ ਚੀਜ਼ ਪ੍ਰੋਡਕਟਿਵ ਹੋਊਗੀ ਸਰ ਅਮਨ अरोड़ा ਜੀ ਮੇਰੇ ਵੱਡੇ ਵੀਰ ਤੇ ਸਾਰੇ ਸਦਨ ਨੇ ਇਹ ਗੱਲ ਕੀਤੀ ਕਿ ਵੀ ਜਿਹੜਾ ਬਿਆਸ ਦਰਿਆ ਉਹ ਵਾਈਲਡ ਲਾਈਫ ਸੈਂਚਰੀ ਨੋਟੀਫਾਈ ਹੋ ਚੁੱਕਿਆ ਤੇ ਪੁਰਾਣੀ ਸਰਕਾਰ ਚ ਹੋਇਆ ਤੇ ਮੈਂ ਇਹ ਕਹਿਣਾ ਚਾਹੁੰਦਾ ਸਰ ਪੁਰਾਣੀ ਕੈਬਨਟ ਨੇ ਕੀਤਾ ਅੱਜ ਕੈਬਨਟ ਆਪਣੀ ਆ ਤੇ ਮੁੱਖ ਮੰਤਰੀ ਸਾਹਿਬ ਤੁਸੀਂ ਤਾਂ ਡੈਮ ਸੇਫਟੀ ਐਕਟ ਭਗਾ ਕੇ ਮਾਰੇ ਕੈਬਨਟ ਚ ਵੀ ਤੇ ਇਸ ਸਦਨ ਚ ਵੀ ਤੇ ਪੁਰਾਣੀਆਂ ਸਰਕਾਰਾਂ ਨੇ ਪੰਜਾਬ ਦੇ ਇੰਟਰ ਸਟੇਟ ਵਾਟਰ ਐਕਟ ਰੱਦ ਕਰਤੇ ਸਰ ਤੇ ਅਸੀਂ ਇਸ ਜਿਹੜੀ ਨੋਟੀਫਿਕੇਸ਼ਨ ਹੋਈ ਹੈ ਇਹਨੂੰ ਦੁਬਾਰਾ ਰੱਦ ਕਿਉਂ ਨਹੀਂ ਕਰ ਦਿੰਦੇ ਤਾਂ ਕਿ ਇਹ ਇਹਨੀ ਡੀ ਨੋਟੀਫਾਈ ਕਰ ਦਈਏ ਤਾਂ ਕਿ ਪੰਜਾਬ ਦੀ ਜੀ ਸਮੱਸਿਆ ਦਾ ਹੱਲ ਹੋ ਸਕੇ ਸਰ ਸਰਕਾਰ ਨੇ ਨਹਿਰਾਨਾ ਦਰਿਆਵਾਂ ਨੂੰ ਨੋਟੀਫਾਈ ਕਰਤਾ ਤੇ ਨਾ ਸਾਲਾਂ ਚ ਬਹੁਤ ਵਧੀਆ ਕੰਮ ਕੀਤਾ ਬਟ ਹੁਣ ਆਪਾਂ ਇਹ ਇਨਸ਼ੋਰ ਕਰੀਏ ਕਿ ਜਿਹੜਾ ਸਾਡਾ ਪਾਣੀ ਆ ਉਹਨਾਂ ਨੋਟੀਫਾਈਡ ਏਰੀਆ ਦੇ ਵਿੱਚ ਹੀ ਰਵੇ ਤੇ ਜੇ ਕਿਸੇ ਜ਼ਿਮੀਦਾਰ ਦੀ ਜ਼ਮੀਨ ਨੋਟੀਫਾਈ ਕੀਤੀ ਆ ਉਹਨੂੰ ਦੱਸਿਆ ਜਾਵੇ ਤੇ ਉਹਨੂੰ ਉਹਦੀ ਜ਼ਮੀਨ ਦਾ ਜਿਹੜਾ ਮੁੱਲ ਆ ਉਹ ਦਿੱਤਾ ਜਾਵੇ ਤਾਂ ਕਿ ਉਹਨੂੰ 5 ਸਾਲ ਬਾਅਦ ਇਹ ਨਾ ਪਤਾ ਲੱਗੇ ਕਿ ਮੇਰੀ ਜਿਹੜੀ ਜ਼ਮੀਨ ਹੈ ਉਹ ਨੋਟੀਫਾਈ ਹੋ ਚੁੱਕੀ ਆ ਸਰ ਪੰਜਾਬ ਚ ਇੱਕ ਹੜਾ ਚੁਕਿਆ ਆਪਾਂ ਸਾਰਿਆਂ ਨੇ ਵੇਖਿਆ ਦੂਜੇ ਹੜ ਦੀ ਤਿਆਰੀ ਆ ਉਹ ਮੈਂ ਤੁਹਾਡੇ ਰਾਹੀਂ ਅੱਜ ਸਰਕਾਰ ਨੂੰ ਦੱਸਣਾ ਤਾਂ ਮੁੱਖ ਮੰਤਰੀ ਸਾਹਿਬ ਮੈਂ ਖੜੇ ਹੋ ਕੇ ਟਾਈਮ ਲਿਆ ਨਹੀਂ ਮੈਂ ਲੈਣਾ ਨਹੀਂ ਸੀ ਸਰ ਸਾਨੂੰ ਟਾਈਮ ਲਾਈਨ ਇੱਕ ਪਲਾਨ ਕਲੀਅਰ ਕਰਕੇ ਦੇਣਾ ਪਊ ਵੀ ਅਸੀਂ ਕਰਨਾ ਕੀ ਆ 1000 ਕਿਲੋਮੀਟਰ ਬੰਨ ਨੇ 250 ਕਿਲੋਮੀਟਰ ਇੱਕ ਦਰਿਆ 160 ਇੱਕ 500 ਸਰ 40 ਕਿਲੋਮੀਟਰ ਮੇਰਾ ਇਲਾਕਾ ਦਰਿਆ ਦੇ ਨਾਲ ਲੱਗਦਾ ਤੇ ਉਸ 40 ਕਿਲੋਮੀਟਰ ਚੋਂ 300 ਏਕੜ ਜ਼ਮੀਨ ਰੁੜ ਕੇ ਦਰਿਆ ਦੇ ਵਿੱਚ ਜਾ ਚੁੱਕੀ ਆ ਫਸਲ ਨਹੀਂ ਖਰਾਬ ਹੋਈ ਤੇ ਸਾਨੂੰ ਇਹ ਸੋਚਣ ਦੀ ਲੋੜ ਹੈ ਕਿ ਪੰਜਾਬ ਚ ਐਨਲਾਈਜ਼ ਕਰੀਏ 2000 ਏਕੜ ਲੋਕਾਂ ਦੀ ਜ਼ਮੀਨ ਰੁੜ ਕੇ ਦਰਿਆ 'ਚ ਚਲੀ ਗਈ ਉਹਨਾਂ ਦੇ ਮੁਆਵਜ਼ੇ ਬਾਰੇ ਕੀ ਕਰਨਾ ਭਾਰਤ ਸਰਕਾਰ ਤੋਂ ਮੰਗੀਏ ਸਰ ਅਖੀਰਲਾ ਜਿਹੜਾ ਮੇਨ ਪੁਆਇੰਟ ਹੈ ਗੱਲ ਇਹ ਆ ਆਪਾਂ ਪੁਰਨਵਾਸ ਪੁਰਨਿਵਾਸ ਪੰਜਾਬ ਦੀ ਗੱਲ ਕਰਨੀ ਆ ਕਰਦੇ ਆ ਅੱਜ ਦੂਜੇ ਹੜ੍ਹ ਦੀ ਤਿਆਰੀ ਆ ਉਹ ਕਿਵੇਂ ਸਰ ਪਹਿਲਾ ਪਾਣੀ ਦਾ ਹੜ੍ਹ ਸੀ ਹੁਣ ਝੋਨੇ 'ਚ ਹਲਦੀ ਦੀ ਬਿਮਾਰੀ ਆ ਗਈ ਆ ਸਾਰੇ ਪੰਜਾਬ 'ਚ ਦੂਜਾ ਨੁਕਸਾਨ ਤਿਆਰ ਆ ਸਾਡੇ ਐਗਰੀਕਲਚਰ ਮਿਨਿਸਟਰ ਸਾਹਿਬ ਬੈਠੇ ਨੇ ਦੱਸਿਆ 3100 ਕਰੋੜ ਦੀ ਫਸਲਾਂ ਖਰਾਬ ਹੋ ਗਈਆਂ ਸਰ ਪੰਜਾਬ ਦੇ 35 ਤੋਂ 40 ਪਰਸੈਂਟ ਏਰੀਆ ਦੇ ਵਿੱਚ ਹਲਦੀ ਦੀ ਬਿਮਾਰੀ ਆ ਗਈ ਆ ਝੋਨਾ ਖਰਾਬ ਹੋ ਚੁੱਕਿਆ ਜਿੱਥੇ-ਜਿੱਥੇ ਝੋਨਾ ਜੇ ਆਇਆ ਆ 25 ਤੋਂ 30% ਯੀਲਡ ਝੋਨੇ ਦੀ ਘਟ ਗਈ 30000 ਕਰੋੜ ਦਾ ਸੀ ਝੋਨਾ ਖਰੀਦੇ ਆ ਤੇ ਪੰਜਾਬ ਦਾ ਜੇ 10-10 ਕੁਇੰਟਲ ਝਾੜ ਵੀ ਘਟਿਆ ਤੇ 20000 ਰੁਪਏ ਜ਼ਿਮੀਂਦਾਰ ਦਾ ਨੁਕਸਾਨ ਆ ਪਰ ਮੈਨੂੰ ਇੱਕ ਚੀਜ਼ ਨਹੀਂ ਸਮਝ ਆਈ ਸਰ ਰੱਬ ਤੋਂ ਬਾਅਦ ਆਪਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਵਿਸ਼ਵਾਸ ਰੱਖਦੇ ਆ ਸਾਡੀ ਯੂਨੀਵਰਸਿਟੀ ਨੇ ਕੋਈ ਬੁਲੇਟਿਨ ਹੀ ਨਹੀਂ ਕੱਢਿਆ ਸਾਡੇ ਜ਼ਿੰਮੇਦਾਰਾਂ ਨੂੰ ਦੱਸਿਆ ਹੀ ਨਹੀਂ ਵੀ ਇਹ ਬਿਮਾਰੀ ਆ ਰਹੀ ਹੈ ਇਹਦਾ ਕਰਨਾ ਕੀ ਆ ਸਰ 3100 ਕਰੋੜ ਦਾ ਨੁਕਸਾਨ ਪਹਿਲਾਂ ਹੋ ਚੁੱਕਿਆ 5-6000 ਕਰੋੜ ਦਾ ਹੋਰ ਹੋ ਜਾਣਾ ਤੇ ਜ਼ਿੰਮੇਦਾਰ ਜਾਓ ਤੇ ਜਾਓ ਕਿੱਥੇ ਸਰ ਅਕਾਉਂਟੇਬਿਲਟੀ ਮੁੱਖ ਮੰਤਰੀ ਸਾਹਿਬ ਜ਼ਰੂਰ ਫਿਕਸ ਕਰੋ ਜਿਹੜੇ ਸਾਡੇ ਪੀਆਈਓ ਦੇ ਇੰਚਾਰਜ ਨੇ ਜੇ ਇਹ ਬਿਮਾਰੀ ਆ ਰਹੀ ਸੀ ਅਸੀਂ ਇੱਕ ਵੀ ਨੋਟੀਫਿਕੇਸ਼ਨ ਨਹੀਂ ਦਿੱਤੀ ਇੱਕ ਵੀ ਸੁਝਾਅ ਨਹੀਂ ਦਿੱਤਾ ਕੀ ਕੀ ਕਰਨਾ ਕੀ ਇਹ ਵੈਦਰ ਕਰਕੇ ਆ ਕੀ ਇਹ ਕਿਸੇ ਫੰਗਸ ਕਰਕੇ ਆ ਕੀ ਇਹ ਸਾਡਾ ਝੋਨਾ ਲੇਟ ਕਰਨ ਕਰਕੇ ਆ ਕਿਉਂਕਿ ਸਪੀਕਰ ਸਾਹਿਬ ਕੋਸ਼ਿਸ਼ ਸਮੇਂ ਦਾ ਜਿਹੜਾ ਝੋਨਾ ਆ ਨਾ ਉਹਦੇ ਵਿੱਚ ਹੀ ਇਹ ਪ੍ਰੋਬਲਮ ਆ ਗਈ ਆ ਤੁਹਾਡੀ ਗੱਲ ਤੁਹਾਡਾ ਬਹੁਤ ਬਹੁਤ